ਬਰਨਾਲਾ ਵਿਖੇ ਉਹਦਾ ਮਾਹੌਲ ਗਰਮਾ ਗਿਆ ਜਦੋਂ ਭਾਜਪਾ ਨੇਤਾ ਅਰਵਿੰਦ ਖੰਨਾ ਦਾ ਕੁਝ ਸੰਗਠਨਾ ਵੱਲੋਂ ਸਨਮਾਨ ਰੱਖਿਆ ਗਿਆ ਸੀ ਪਰ ਜਦੋਂ ਇਸ ਦੀ ਪਿੰਕ ਕਿਸਾਨਾਂ ਨੂੰ ਲੱਗੀ ਤਾਂ ਉਹਨਾਂ ਨੇ ਕਾਫਲਾ ਲੈ ਕੇ ਜੋੜੇ ਪੈਟਰੋਲ ਪੰਪ ਕੋਲੇ ਆ ਕੇ ਭਾਜਪਾ ਆਗੂ ਅਰਵਿੰਦ ਖੰਨਾ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਅਤੇ ਪੁਲਿਸ ਨੇ ਬੈਰੀਕੇਟ ਲਗਾ ਕੇ ਕਿਸਾਨਾਂ ਨੂੰ ਰੋਕੇ ਰੱਖਿਆ ਅਰਵਿੰਦ ਖੰਨਾ ਨੇ ਕਿਹਾ ਕਿ ਇਹ ਕਿਸਾਨ ਆਗੂ ਨਹੀਂ ਹਨ ਇਹ ਬਲਕਿ ਆਮ ਆਦਮੀ ਪਾਰਟੀ ਦੇ ਵਰਕਰ ਕਿਸਾਨਾਂ ਦੇ ਪੇਸ਼ ਵਿੱਚ ਇਕੱਠੇ ਹੋਏ ਹਨ ਕਿਹਾ ਪੂਰਾ ਮਾਮਲਾ ਆਓ ਵੇਖਦੇ ਹਾਂ ਪੰਜਾਬ ਖਬਰ 24 ਦੇ ਬਰਨਾਲਾ ਤੋਂ ਵਿਸ਼ੇਸ਼ ਪ੍ਰਤੀਨਿਧੀ ਜਤਿੰਦਰ ਦੇਵਗਨ ਦੀ ਇੱਕ ਖਾਸ ਰਿਪੋਰਟ ਚਮਕੌਰ ਸਿੰਘ ਨਾਇਣੇਵਾਲ ਜ਼ਿਲ੍ਹਾ ਪ੍ਰਧਾਨ ਜ਼ਿਲ੍ਹਾ ਬਰਨਾਲਾ ਭਾਰਤੀ ਕਿਸਾਨ ਯੂਨੀਅਨ ਇਕਤਾ ਆਗਰਾਹ ਤੁਸੀਂ ਸੜਕ ਵਿਚਾਰੇ ਖੜੇ ਹੋ ਕੀ ਕਾਰਨ ਹੈ ਜੀ ਅੱਜ ਅਸੀਂ ਰਵਿੰਦ ਖੰਨਾ ਦਾ ਸਿਰਫ ਸ਼ਾਂਤੀਪੂਰਨ ਤਰੀਕੇ ਨਾਲ ਵਿਰੋਧ ਆਏ ਸੀ ਪਰ ਅਸੀਂ ਸਾਰੇ ਜ਼ਿਲ੍ਹੇ ਚੋਂ ਜਿਹੜੇ ਆਪ ਦੇ ਕਿਸਾਨ ਸੀ ਕਚੈਰੀ ਚੌਂਕ 'ਚ ਇਕੱਠੇ ਸੀ ਇੱਥੇ ਤਾਂ ਖੜਾਇਆ ਸੜਕ ਤੇ ਸਾਨੂੰ ਪੁਲਿਸ ਨੇ ਆ ਗੱਡੀਆਂ ਮੂਹਰੇ ਲਾ ਕੇ ਉੱਥੇ ਜਾਣ ਨਹੀਂ ਦਿੱਤਾ ਤੇ ਇੱਥੇ ਪੁਲਿਸ ਨੇ ਗੱਡੀਆਂ ਟੇਡੀਆਂ ਕਰਕੇ ਸਾਡੇ ਸਾਧਨ ਰੋਕਿਆ ਪੁਲਿਸ ਦਾ ਨਾਕਾ ਲੱਗਿਆ ਹੋਇਆ ਹੈ ਅਸੀਂ ਆਪ ਦਾ ਪ੍ਰਦਰਸ਼ਨ ਕਰਨ ਲਈ ਖੜੇ ਆ ਸਾਡਾ ਕੋਈ ਸੜਕ ਜਾਮ ਕਰਨ ਦਾ ਮਸਲਾ ਨਹੀਂ ਸੀ ਇਸ ਲਈ ਜੋ ਅਸੀਂ ਵਿਰੋਧ ਕਰਨਾ ਸੀ ਅਸੀਂ ਸਮਝਦੇ ਹਾਂ ਵੀ ਸਾਡਾ ਐਕਸ਼ਨ ਪੂਰਾ ਸਫਲ ਹੋ ਸਕਿਆ ਅਸੀਂ ਆਪ ਦਾ ਵਿਰੋਧ ਪ੍ਰਦਰਸ਼ਨ ਕਰਨ ਚ ਪੂਰਾ ਸਫਲ ਹੋਏ ਆ ਤੇ ਆਉਣ ਵਾਲੇ ਦਿਨਾਂ ਚ ਆ ਕੰਮ ਨਿਬੜ ਜਾਣਾ ਹੈ ਆਉਣ ਵਾਲੇ ਦਿਨਾਂ ਚ ਰਵਿੰਦ ਖੰਨੇ ਵਰਗਿਆਂ ਦੀ ਪਲੀਟ ਦੇਖਿਓ ਪੈਂਦੀ ਪਿੰਡਾਂ ਚ ਉਹਨਾਂ ਦੀ ਰੇਸ ਲਵਾਵਾਂਗੇ ਜਿਵੇਂ ਇਹਨਾਂ ਨੇ ਸਾਨੂੰ ਜਿੱਲੀ ਨਹੀਂ ਜਾਣ ਦਿੱਤਾ ਸਾਡੇ ਕਿਸਾਨਾਂ ਨੂੰ ਕਿੱਲ ਗੱਡੇ ਕੰਧਾਂ ਗੱਡੇ ਅਸੀਂ ਕਿੱਲ ਤੇ ਕੰਦਾ ਨਹੀਂ ਗੱਡਾਂਗੇ ਅਸੀਂ ਬੰਦਿਆਂ ਦੀਆਂ ਕੰਦਾ ਖੜੀਆਂ ਕਰਾਂਗੇ ਇਹਨਾਂ ਦੇ ਮੂਰੇ ਵੀ ਸਾਡੇ ਉੱਤੋਂ ਦੀ ਗੱਡੀਆਂ ਲਗਾ ਕੇ ਪਿੰਡਾਂ ਦੀਆਂ ਸੱਤਾਂ ਜਾਵੜੋ ਨਹੀਂ ਇਹਨਾਂ ਨੂੰ ਸੱਤਾਂ 'ਚ ਬਾਣ ਨਹੀਂ ਦੇਵਾਂਗੇ ਲੋਕਾਂ ਦੀ ਕਾਤਲ ਸਰਕਾਰ ਨੂੰ ਮੇਰਾ ਨਾਮ ਕਮਲਜੀਤ ਕੌਰ ਬਰਨਾਲਾ ਅੱਜ ਰੋਜਪੁਰ ਦਾ ਸਿੰਘ ਲਿਖਾ ਯਾਰਾ ਰਮਿੰਦਰ ਕੰਨਿਆ ਨੂੰ ਲੈ ਕੇ ਕੀ ਧਾਰਾ ਮੰਗ ਰਹੇ ਕਿਉਂਕਿ ਸੰਜੁਗਤ ਮੋਰਚਾ ਦਾ ਸੱਦਾ ਵੀ ਜਦੋਂ ਭਾਜਪਾ ਦੀ ਜਿਹੜੀ ਉੱਚੜ ਹਕੂਮਤ ਹੈ ਜਦੋਂ ਵੀ ਇਹ ਪਿੰਡਾਂ ਚ ਲੋਕ ਸਭਾ ਦੇ ਵੋਟਾਂ ਮੰਗਣ ਵਾਸਤੇ ਆਉਗੀ ਤਾਂ ਕਿਉਂਕਿ ਸਾਡੀਆਂ ਰਹਿੰਦੀਆਂ ਮੰਗਾ ਕੋਈ ਵੀ ਨਹੀਂ ਮੰਨੀਆਂ ਇਹਨਾਂ ਨੇ ਲਖੀਮਪੁਰ ਖੀਰ ਦਾ ਸ਼ਹੀਦ ਹੁਣ ਤੱਕ ਸਾਡੇ ਵਿਚਾਰੇ ਜਿਹੜੇ ਪਰਿਵਾਰ ਨੇ ਜਿਹੜੇ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਹੈਗਾ ਇਹ ਸਾਡੀ ਮੰਗ ਹੈਗੀ ਹੈ ਸਾਡੇ ਕਿਸਾਨ ਜਿਹੜੇ ਆਪਣੇ ਹੱਕ ਲੈਣ ਵਾਸਤੇ ਬਾੜਾਂ ਤੇ ਬੈਠੇ ਸੀ ਉਹਨਾਂ ਨੂੰ ਕਿਵੇਂ ਇਹਨਾਂ ਨੇ ਵੱਡੇ ਵੱਡੇ ਵੈਰੀਗੇਟ ਲਾਏ ਨੇ ਕਿ ਗੋਲੀਆਂ ਵਹਾਈਆਂ ਨੇ ਸਾਡੀਆਂ ਮਾਵਾਂ ਦੇ ਭ੍ਰਮਾਂ ਦੇ ਲੱਤਾਂਵਾਹਾਂ ਤੋੜੀਆਂ ਲੇਗੀਆਂ ਤੇ ਇਹ ਭਾਜਪਾ ਦੇ ਲੀਡਰ ਕਿਵੇਂ ਸੋਚ ਸਕਦੇ ਨੇ ਕਿ ਅਸੀਂ ਪਿੰਡਾਂ 'ਚ ਆ ਜਾਾਂਗੇ ਕਿਉਂਕਿ ਅਸੀਂ ਜਿਹੜੀ ਲੋਕ ਤਾਕਤਾਂ ਇਕੱਠੇ ਹੋ ਕੇ ਵਿਰੋਧ ਕਰਾਂਗੇ ਚਾਹੇ ਸਾਡਾ ਅੱਜ ਸ਼ਾਂਤ ਵਹੀ ਜਣੀ ਵਿਰੋਧ ਹੈਗਾ ਅਸੀਂ ਕੀਤਾ ਵੀ ਹੈ ਤੇ ਕਰਾਂਗੇ ਵੀ ਆਉਣ ਵਾਲੇ ਦਿਨਾਂ ਚ ਤੁਹਾਡੇ ਪਿੰਡਾਂ ਚ ਉਤਰੂਗਾ ਅੱਜ ਤਾਂ ਪਹਿਲੀ ਵਾਰੀ ਸਾਡੇ ਬਰਨਾਲੇ ਚ ਆਇਆ ਹੈ ਰਵਿੰਦ ਖੰਨਾ ਤੇ ਅੱਗੇ ਦੇਖੇ ਵੀ ਕੀ ਹੁੰਦਾ ਕਿਉਂਕਿ ਜਦੋਂ ਸਾਡੇ ਲੋਕਾਂ ਦੇ ਜਿਹੜੇ ਸਿਰ ਮੜੇ ਹੋਏ ਕਰਜ਼ੇ ਨੇ ਉਹ ਨਹੀਂ ਹਲੇ ਤੱਕ ਮਾਫ ਹੋਏ ਸਾਡੇ 750 ਤੋਂ ਉੱਤੇ ਸ਼ਹੀਦ ਪਰਿਵਾਰ ਹੋ ਗਏ ਉਹਨਾਂ ਦੇ ਪਰਿਵਾਰਾਂ ਨੂੰ ਹਲੇ ਤੱਕ ਕੁਝ ਤਾਂ ਮੁਆਵਜ਼ੇ ਤੋਂ ਵੀ ਰਹਿੰਦੇ ਨੇ ਹਲੇ ਨੌਕਰੀਆਂ ਨਹੀਂ ਦਿੱਤੀਆਂ ਕਰਜ਼ੇ ਦਾ ਪੂਰੇ ਦਾ ਪੂਰਾ ਖੜਾ ਉਹ ਨਹੀਂ ਹਲੇ ਮਾਫ ਕੀਤਾ ਸਾਡਾ ਸ਼ੁਭਕਰਨ ਭਰਾ ਹੈਗਾ ਉਹਨੂੰ ਇਹਨਾਂ ਨੇ ਸ਼ਹੀਦ ਕੀਤਾ ਹੈਗਾ ਤੇ ਅਸੀਂ ਕਿਵੇਂ ਵੜਨ ਦੇ ਦੀਏ ਭਾਜਪਾ ਦੀ ਹਕੂਮਤ ਨੂੰ ਨਹੀਂ ਵੜਨਾਂਗੇ ਸੰਯੁਕਤ ਮੋਰਚਾ ਜਿਹੜਾ ਸੱਦਾ ਹੈ ਆ ਸਾਡੀਆਂ ਮਾਵਾ ਪਣਾ ਬੈਠੀਆਂ ਨੇ ਜਿਹੜੀ ਪਿੰਡਾਂ ਦੇ ਵਿੱਚ ਵੜਨ ਸਹੀ ਉੱਥੇ ਦੱਸਾਂਗੇ ਕਿ ਕਿਹੜੇ ਭਾਵੇਂ ਕਦੀ ਆ ਕੋਈ ਮੰਗ ਪੱਤਰ ਵੀ ਦਿੱਤਾ ਜਾ ਰਿਹਾ ਮੰਗ ਪੱਤਰ ਤਾਂ ਨਹੀਂ ਹਜੇ ਸਰਕਾਰ ਦਾ ਵਿਰੋਧ ਹੀ ਹੈ ਅਸੀਂ ਵਿਰੋਧ ਹੀ ਕਰਨਾ ਸਾਡੇ 11 ਸਵਾਲ ਲਿਖੇ ਹੋਏ ਵੀ ਨੇ ਦਿੱਤੇ ਹੋਏ ਵੀ ਨੇ ਸਾਡੇ 11 ਸਵਾਲਾਂ ਦੇ ਜਵਾਬ ਦੇ ਦੇਣਾ ਜੇ ਇਹ ਸੱਚੀਓ ਹੱਕ ਸੱਚ ਵਾਸਤੇ ਜਾਨੀ ਲੋਕਾਂ ਤੋਂ ਵੋਟਾਂ ਲੈਣ ਵਾਸਤੇ ਹੁੰਦੇ ਨੇ 11 ਸਵਾਲ ਦੇਣ ਸਾਡੇ ਜਵਾਬ ਦੇਣ ਅਸੀਂ ਜਵਾਬ ਲੈਣ ਆਇਆ ਭਜਦੇ ਕਿਉਂ ਨੇ ਕਿਉਂ ਪ੍ਰਸ਼ਾਸਨ ਨੂੰ ਖੜਾ ਕੀਤਾ ਹਾਂਜੀ ਹਾਂਜੀ ਕੀ ਕਹਿਣਾ ਚਾਹੋਗੇ ਕੁਝ ਨਹੀਂ ਪਾਰਟੀ ਨੂੰ ਤਕੜਾ ਕਰਨ ਆਏ ਆ ਹਲਾਸ਼ਾਰੀ ਦੇਣ ਆਏ ਆਪਣੇ ਕਾਰਕਿਰਤਾ ਨੂੰ ਉਹਨਾਂ ਨੂੰ ਪਾਰਟੀ ਦੇ ਜੋ ਸੋਚ ਹੈ ਜਿਸ ਤਰੀਕੇ ਨਾਲ ਆਪਾਂ ਕੈਂਪੇਨ ਚ ਚਲਾਣਾ ਹੈ ਉਸ ਮੁੱਦੇ 'ਤੇ ਆਪਾਂ ਗੱਲ ਕੀਤੀ ਹੈ ਇਹ ਹੀ ਮੁੱਖ ਮੁੱਦਾ ਸੀ ਜਿਵੇਂ ਕਿ ਕਿਸਾਨ ਦੁਨੀਆਂ ਨੇ ਧਰਨੇ ਲਾਇਏ ਹੋਏ ਆ ਰਾਸਤੇ ਬੰਦ ਹੋਏ ਆ ਪ੍ਰੋਟੈਸਟ ਕਰ ਰਹੇ ਆ ਕਿ ਜਦੋਂ ਜਦੋਂ ਜਾ ਕੇ ਉਹ ਕਹਿੰਦੇ ਬੀਜੇਪੀ ਦਾ ਵਿਰੋਧ ਕਰਾਰ ਦੇ ਕਾ ਕਿਸਾਨ ਯੂਨੀਅਨ ਨਹੀਂ ਕਰ ਰਹੀ ਇਹ ਆਮ ਆਦਮੀ ਪਾਰਟੀ ਦੇ ਕਾਰੀਕਰਤਾ ਕਰ ਰਿਹਾ ਹੈ ਕਿਸਾਨ ਤਾਂ ਵਿਚਾਰਾ ਖੇਤ ਚ ਬੈਠਾ ਹੈ ਜਿਹਨਾਂ ਦੀ ਫਸਲ ਕੱਢ ਗਈ ਹੈ ਉਹ ਮੰਡੀ ਤੇ ਬੈਠਾ ਹੈ ਤੇ ਇਹ ਜੋ ਜਥੇਬੰਦੀਆਂ ਘੁਮਰੀਆਂ ਇਹ ਭਗਵੰਤ ਮਾਨ ਸਾਹਿਬ ਦੇ ਲੋਗ ਆ ਕਿਸਾਨ ਨਹੀਂ ਹੈ ਕਿਸਾਨ ਅੱਜ ਵਿਚਾਰਾ ਆਪਣੀ ਮਿਹਨਤ ਦੀ ਕਮਾਈ ਬਟੌਰਣ ਦੀ ਕੋਸ਼ਿਸ਼ ਕਰ ਰਿਹਾ ਆਪਣੀ ਆਮਦਨੀ ਵਧਾਣ ਦੀ ਕੋਸ਼ਿਸ਼ ਕਰ ਰਿਹਾ ਆਪਣੇ ਪਰਿਵਾਰ ਨੂੰ ਅੱਗੇ ਲੈ ਜਾਣ ਦੀ ਕੋਸ਼ਿਸ਼ ਕਰ ਰਿਹਾ ਜੋ ਆਪਣੇ ਕਿਸਾਨ ਆ ਉਹ ਬਿਲਕੁਲ ਮਿਹਨਤ ਕਰ ਰਹੇ ਕੰਮ ਕਰ ਰਹੇ ਹੋਰ ਭਾਰਤੀ ਜਨਤਾ ਪਾਰਟੀ ਪੰਜਾਬ ਭਾਰਤੀ ਜਨਤਾ ਪਾਰਟੀ ਇਸ ਦੇਸ਼ ਦੀ ਔਰ ਖਾਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਕਿਸਾਨਾਂ ਦੇ ਨਾਲ ਹੈ ਕਿਸਾਨਾਂ ਦੀ ਆਮਦਨੀ ਵਧਾਉਣ ਦੇ ਪੂਰੇ ਉਪਰਾਲੇ ਚੱਕਾਂਗੇ ਆਪਾਂ ਔਰ ਉਹਨਾਂ ਦੀ ਆਵਾਜ਼ ਬਣ ਕੇ ਜੋ ਵੀ ਆਪਾਂ ਕੰਮ ਕਰ ਸਕਦੇ ਅਗਲੀ ਸਰਕਾਰ ਦੇ ਵਿੱਚ ਕਿਸਾਨਾਂ ਦੀ ਆਪਾਂ ਮਦਦ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਨੇ ਉਮੀਦਵਾਰ ਤਾਂ ਕੱਢੇ ਲੋਕ ਸਭਾ ਸੰਗਠਨ ਵਿੱਚ ਜੀ ਬੀ ਜੀ ਪੀ ਵੱਲੋਂ ਹਲ ਵੀ ਨਹੀਂ ਲਿਆ ਬੀ ਜੀ ਪੀ ਦਾ ਉਮੀਦਵਾਰ ਘੋਸ਼ਿਤ ਹੋ ਗਿਆ ਹੈ ਬੀ ਜੀ ਦੇ ਪੀ ਦਾ ਉਮੀਦਵਾਰ ਕਮਲ ਦਾ ਫੁੱਲ ਹੈ ਔਰ ਕਮਲ ਦੇ ਫੁੱਲ ਨੂੰ ਆਪਾਂ ਟਕੜਾ ਕਰ ਰਹੇ ਆਂ ਔਰ ਕਮਲ ਦੇ ਫੁੱਲ ਨੂੰ ਆਪਾਂ ਅੱਗੇ ਲਿਜਾਵਾਂਗੇ ਵੋਟਾਂ ਕਮਲ ਦੇ ਫੁੱਲ ਨੂੰ ਪਹਿਣੀ ਹੈ ਔਰ ਕਮਲ ਦਾ ਫੁੱਲ ਸਾਡਾ ਉਮੀਦਵਾਰ ਸਰ ਕਮਲ ਦਾ ਫੁੱਲ ਕਿੰਨਾਂ ਦੇ ਹੱਥ ਚ ਹੈ ਹੈ ਕਿੰਨਾਂ ਦੇ ਹੱਥ ਚ ਕਿਹੜੇ ਮੋਦੀ ਸਾਹਿਬ ਦੇ ਮੋਦੀ ਸਾਹਿਬ ਨੇ ਤਾਂ ਕਹਿੰਦੇ ਯਾਤ ਸੰਘਵਾ ਹਰ ਦਾ ਸੰਗੂਦ ਸੰਗੂਦ ਕਿਹਦੇ ਹੱਥ ਚ ਸਾਡੇ ਪ੍ਰਧਾਨਾਂ ਦੇ ਸਾਡੇ ਜੋ ਚਾਰੋਂ ਪ੍ਰਧਾਨ ਹਨ ਮਲੇਰ ਕੋਟਲੇ ਦਾ ਪ੍ਰਧਾਨ ਬਰਨਾਲੇ ਦਾ ਪ੍ਰਧਾਨ ਸਾਡੇ ਕਾਰਕਿਰਤਾ ਦੇ ਹੱਥ ਚ ਹੈ ਸਾਡੇ ਸੰਗਰੂਰ ਦੇ ਪ੍ਰਧਾਨ ਸਾਡੇ ਜੋ ਪਾਰਟੀ ਦੇ ਕਾਰੀਕਰਤਾ ਹਨ ਉਹਨਾਂ ਦੇ ਹੱਥ ਦੇ ਵਿੱਚ ਕਮਲ ਦਾ ਫੁੱਲ ਹੈ ਕਿਤੇ ਮੰਦਮ ਤਾਂ ਲੈ ਕੇ ਜਾ ਦੇਖੋ 1% ਦੀ ਗੱਲ ਨਹੀਂ ਹੈ ਇਹ ਨਹੀਂ ਇੱਕ ਮੰਦਮ ਤਾਂ ਲੈ ਕੇ ਦਰਨਾਪੁਰ ਗਈ ਲੋਕ ਸਭਾ ਦਾ ਆਕਰੋ ਸਰ ਤੁਸੀਂ ਮੀਟਿੰਗਾਂ ਕਰਿਓ ਕੀ ਲੱਗਦਾ ਵੀ ਤੁਹਾਨੂੰ ਜਦ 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 ਰਾਮ ਜੀ ਨੇ ਸ਼੍ਰੀ ਲੰਕਾ ਦੇ ਉੱਤੇ ਕਬਜ਼ਾ ਕੀਤਾ ਸੀ ਲੰਕਾ ਦੇ ਉੱਤੇ ਤੇ ਹਨੂਮਾਨ ਸੈਨਾ ਉਹਦੇ ਨਾਲ ਸੀ ਤੇ ਇਹ ਭਾਰਤੀ ਜਨਤਾ ਪਾਰਟੀ ਆ ਭਾਰਤੀ ਜਨਤਾ ਪਾਰਟੀ ਦਾ ਹਰੇਕ ਕਾਰਕਟਰ ਹਰੇਕ ਵਰਕਰ ਹਰੇਕ ਹੌਦੇਦਾਰ ਸਾਡਾ ਸਾਡਾ ਉਮੀਦਵਾਰ ਟਕਾ ਕੇ ਆਪਾਂ ਇੱਥੇ ਜਵਾਬ ਦਵਾਂਗੇ ਦੂਜੀ ਪਾਰਟੀਆਂ ਨੂੰ ਔਰ ਇੱਥੇ ਜਿੱਤ ਕੇ ਜਾਵਾਂਗੇ ਸਾਡੇ ਕਿ ਪਹਿਲਾ 12000 ਵੋਟ ਆਪਾਂ ਨੂੰ ਪਈ ਸੀ 13 ਵੀ ਅਮੀਰ ਹੈ ਪਰ ਜਿੱਤ ਕੇ ਵੀ ਨੂੰ ਜਾਵਾਂਗੇ ਜਿੱਤਾਂਗੇ ਜਿੱਤਾਂਗੇ ਪੱਕਾ ਜਿੱਤਾਂਗੇ 13 ਜਿੱਤਾਂਗੇ ਪੂਰਾ ਜਿੱਤਾਂਗੇ 100% ਜਿੱਤਾਂਗੇ